ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨੰਬਰ 1, ਜੇਕਰ ਅਸੀਂ ਗਰਮ ਪਾਣੀ ਦੇ ਵਿੱਚ ਹਰੀ ਇਲਾਇਚੀ ਦਾ ਸੇਵਨ ਕਰਦੇ ਹਾਂ ਤਾਂ ਸਰੀਰ ਦੀ ਸਾਰੀ ਥਕਾਵਟ ਦੂਰ ਹੋ ਜਾਂਦੀ ਹੈ। ਨੰਬਰ 2, ਛੋਟੀ ਛੋਟੀ ਗੱਲ ਉੱਤੇ ਜ਼ਿਆਦਾ ਸੋਚਣ ਵਾਲੇ ਲੋਕ ਡਿਪਰੈਸ਼ਨ ਵਿੱਚ ਚਲੇ ਜਾਂਦੇ ਹਨ। ਅਕਸਰ ਵਿੱਚ ਜੋ ਉਹ ਲੋਕ ਸੋਚਦੇ ਹਨ, ਉਹ ਸਭ ਕੁਝ ਹੁੰਦਾ ਹੀ ਨਹੀਂ। ਨੰਬਰ 3, ਸਫੇਦ ਪਿਆਜ਼ ਦਾ ਰਸ ਵਾਲਾਂ ਵਿੱਚ ਲਗਾਉਣ ਨਾਲ ਵਾਲ ਟੁੱਟਣੇ ਬੰਦ ਹੋ ਜਾਂਦੇ ਹਨ। ਨੰਬਰ 4, ਬਦਾਮ ਦਾ ਤੇਲ ਧੁੰਨੀ ਦੇ ਵਿੱਚ ਲਗਾਉਣ ਨਾਲ ਪੇਟ ਹੌਲੀ-ਹੌਲੀ ਘੱਟ ਹੋਣ ਲੱਗ ਜਾਂਦਾ ਹੈ। ਨੰਬਰ 5, ਜੋ ਲੋਕ ਖਾਣਾ ਖਾਣ ਤੋਂ ਬਾਅਦ ਨਹਾਉਂਦੇ ਹਨ, ਉਹਨਾਂ ਦਾ ਰੰਗ ਸਾਂਵਲਾ ਹੋਣ ਲੱਗ ਜਾਂਦਾ ਹੈ। ਨੰਬਰ 6, ਰੋਜ਼ਾਨਾ ਬੇਰ ਦਾ ਸੇਵਨ ਕਰਨ ਨਾਲ ਪੇਟ ਦੀਆਂ ਬਿਮਾਰੀਆਂ ਹਮੇਸ਼ਾ ਲਈ ਦੂਰ ਹੋ ਜਾਂਦੀਆਂ ਹਨ। ਨੰਬਰ 7, ਅਮਰੂਦ ਦਾ ਸੇਵਨ ਕਰਨ ਨਾਲ ਸੁਸਤੀ ਅਤੇ ਡਿਪਰੈਸ਼ਨ ਖਤਮ ਹੋ ਜਾਂਦਾ ਹੈ। ਨੰਬਰ 8, ਹਰੀ ਇਲਾਇਚੀ ਦਾ ਸੇਵਨ ਕਰਨ ਨਾਲ ਕਦੇ ਵੀ ਸਾਡਾ ਸਾਹ ਨਹੀਂ ਫੁੱਲਦਾ, ਮਤਲਬ ਕਿ ਸਾਨੂੰ ਸਾਹ ਵਰਗੀ ਬਿਮਾਰੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ 9, ਪਾਣੀ ਦੇ ਵਿੱਚ ਅਦਰਕ ਉਬਾਲ ਕੇ ਪੀਣ ਨਾਲ ਜੋੜਾਂ ਦਾ ਦਰਦ ਖਤਮ ਹੋ ਜਾਂਦਾ ਹੈ। ਨੰਬਰ 10, ਗਰਮੀਆਂ ਦੇ ਮੌਸਮ ਵਿੱਚ ਜੀਰਾ ਘੱਟ ਪਾਇਆ ਕਰੋ, ਕਿਉਂਕਿ ਕਈ ਵਾਰ ਸਰੀਰ ਅੰਦਰ ਇਹ ਗਰਮੀ ਪੈਦਾ ਕਰ ਦਿੰਦਾ ਹੈ। ਨੰਬਰ 11, ਹਰੀ ਮਿਰਚ ਨੂੰ ਲੰਬੇ ਸਮੇਂ ਤੋਂ ਖਰਾਬ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਉਸ ਦੀ ਡੰਡੀ ਤੋੜ ਕੇ ਰੱਖੋ। ਇਸ ਤੋਂ ਇਲਾਵਾ ਉਸ ਨੂੰ ਕਦੇ ਵੀ ਗਿੱਲੀ ਨਾ ਹੋਣ ਦਿਓ। ਗਿੱਲੀ ਹੋਣ ਕਾਰਨ ਉਹ ਬਹੁਤ ਜਲਦੀ ਖਰਾਬ ਹੋ ਜਾਂਦੀ ਹੈ। ਨੰਬਰ 12, ਜੋ ਲੋਕ ਦਾਲ, ਸਬਜ਼ੀ ਜਾਂ ਚਾਹ ਵਿੱਚ ਦਾਲਚੀਨੀ ਪਾ ਕੇ ਇਸਤੇਮਾਲ ਕਰਦੇ ਹਨ, ਉਹਨਾਂ ਦਾ ਮੋਟਾਪਾ ਘਟਣ ਲੱਗ ਜਾਂਦਾ ਹੈ ਅਤੇ ਉਹਨਾਂ ਲੋਕਾਂ ਦਾ ਬੀਪੀ ਵੀ ਨਾਰਮਲ ਰਹਿੰਦਾ ਹੈ ਅਤੇ ਦਾਲਚੀਨੀ ਦਾ ਸੇਵਨ ਕਰਨ ਨਾਲ ਦਿਲ ਦੇ ਰੋਗਾਂ ਤੋਂ ਵੀ ਬਚਿਆ ਜਾ ਸਕਦਾ ਹੈ। ਨੰਬਰ 13, ਠੰਡਾ ਦੁੱਧ ਪੀਣ ਨਾਲ ਛਾਤੀ ਦਾ ਦਰਦ ਅਤੇ ਛਾਤੀ ਰੁਕਣ ਦਾ ਡਰ ਹੁੰਦਾ ਹੈ ਅਤੇ ਇਸ ਨਾਲ ਖਾਂਸੀ ਵੀ ਹੋ ਸਕਦੀ ਹੈ ਅਤੇ ਇਸ ਲਈ ਹਰ ਕਿਸੇ ਨੂੰ ਠੰਡਾ ਦੁੱਧ ਪੀਣ ਦੀ ਬਜਾਏ ਹਲਕਾ ਗਰਮ ਦੁੱਧ ਹੀ ਪੀਣਾ ਚਾਹੀਦਾ ਹੈ। ਇਸ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹਨ ਅਤੇ ਰਾਤ ਨੂੰ ਨੀਂਦ ਵੀ ਵਧੀਆ ਆਉਂਦੀ ਹੈ। ਨੰਬਰ 14, ਜੇਕਰ ਤੁਹਾਡੇ ਹੱਥ ਪੈਰਾਂ ਵਿੱਚ ਜਲਨ ਹੁੰਦੀ ਰਹਿੰਦੀ ਹੈ ਤਾਂ ਤੁਸੀਂ ਆਪਣੇ ਹੱਥਾਂ ਪੈਰਾਂ 'ਤੇ ਮਹਿੰਦੀ ਘੋਲ ਕੇ ਲਗਾ ਲਓ। ਇਸ ਨਾਲ ਹੱਥਾਂ ਪੈਰਾਂ ਦੀ ਜਲਨ ਠੀਕ ਹੋ ਜਾਵੇਗੀ। ਨੰਬਰ 15, ਰੋਜ਼ਾਨਾ ਵਾਲਾਂ ਵਿੱਚ ਕੰਘੀ ਕਰਨ ਨਾਲ ਖੂਨ ਦਾ ਸੰਚਾਰ ਤੇਜ਼ ਹੋ ਜਾਂਦਾ ਹੈ। ਇਸ ਲਈ ਹਰ ਰੋਜ਼ ਕੰਘੀ ਜ਼ਰੂਰ ਕਰੋ, ਬਹੁਤ ਫਾਇਦਾ ਹੋਵੇਗਾ ਅਤੇ ਤੁਹਾਡੇ ਵਾਲ ਵੀ ਬਹੁਤ ਘੱਟ ਟੁੱਟਣਗੇ। ਨੰਬਰ 16, ਸਾਨੂੰ ਹਰ ਰੋਜ਼ ਸੌਣ ਤੋਂ ਪਹਿਲਾਂ ਪਿਸ਼ਾਬ ਕਰਕੇ ਪੈਣਾ ਚਾਹੀਦਾ ਹੈ। ਇੱਦਾਂ ਕਰਨ ਨਾਲ ਕਦੇ ਵੀ ਸਾਡੇ ਗੁਰਦੇ ਖਰਾਬ ਨਹੀਂ ਹੋਣਗੇ।
ਨੰਬਰ 17, ਹਰ ਰੋਜ਼ ਸਵੇਰੇ ਥੋੜ੍ਹਾ ਜਿਹਾ ਲਸਣ ਦਾ ਟੁਕੜਾ ਖਾਣ ਦੇ ਨਾਲ ਕਦੇ ਵੀ ਬਿਮਾਰੀ ਜਲਦੀ ਨਹੀਂ ਆਵੇਗੀ। ਨੰਬਰ 18, ਜੇਕਰ ਸਾਨੂੰ ਆਪਣੇ ਚਿਹਰੇ ਉੱਪਰ ਬੁਢਾਪਾ ਜਲਦੀ ਨਜ਼ਰ ਆ ਰਿਹਾ ਹੋਵੇ ਤਾਂ ਸਾਨੂੰ ਦੁੱਧ ਦੇ ਵਿੱਚ ਛੁਹਾਰੇ ਉਬਾਲ ਕੇ ਪੀਣੇ ਚਾਹੀਦੇ ਹਨ। ਨੰਬਰ 19, ਜ਼ਿਆਦਾ ਠੰਡਾ ਪਾਣੀ ਦੰਦਾਂ ਨੂੰ ਨੁਕਸਾਨ ਪਹੁੰਚਾਉਂਦਾ ਹੈ ਅਤੇ ਦੰਦ ਜਲਦੀ ਖਰਾਬ ਹੋ ਜਾਂਦੇ ਹਨ। ਨੰਬਰ 20, ਜੈਫਲ ਦਾ ਚੂਰਨ ਨੂੰ ਸਰ੍ਹੋਂ ਦੇ ਤੇਲ ਵਿੱਚ ਮਿਲਾ ਕੇ ਪਕਾ ਲਓ। ਇਸ ਤੋਂ ਬਾਅਦ ਉਸ ਤੇਲ ਨਾਲ ਕਮਰ ਦੀ ਮਾਲਿਸ਼ ਕਰੋ, ਕਮਰ ਦਰਦ ਬਿਲਕੁਲ ਖਤਮ ਹੋ ਜਾਵੇਗਾ। ਨੰਬਰ 21, ਜੋ ਲੋਕ ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਹਨ, ਉਹਨਾਂ ਨੂੰ ਸਵੇਰੇ ਉੱਠ ਕੇ ਸੈਰ ਕਰਨੀ ਚਾਹੀਦੀ ਹੈ ਅਤੇ ਤਾਜ਼ੀ ਹਵਾ ਵਿੱਚ ਲੰਬੇ-ਲੰਬੇ ਸਾਹ ਲੈਣੇ ਚਾਹੀਦੇ ਹਨ। ਇਸ ਨਾਲ ਉਹਨਾਂ ਦਾ ਡਿਪਰੈਸ਼ਨ ਘੱਟ ਹੋਵੇਗਾ ਅਤੇ ਦਿਮਾਗ ਨੂੰ ਵੀ ਤਾਜ਼ਗੀ ਮਿਲੇਗੀ। ਨੰਬਰ 22, ਜਿਨ੍ਹਾਂ ਲੋਕਾਂ ਨੂੰ ਨੀਂਦ ਜ਼ਿਆਦਾ ਆਉਂਦੀ ਹੈ, ਉਹਨਾਂ ਨੂੰ ਜਾਮਣ ਦਾ ਸੇਵਨ ਕਰਨਾ ਚਾਹੀਦਾ ਹੈ। ਇਸ ਨਾਲ ਨੀਂਦ ਘੱਟ ਆਉਣ ਲੱਗ ਜਾਵੇਗੀ। ਨੰਬਰ 23, ਜੇਕਰ ਤੁਸੀਂ ਆਪਣੇ ਸਰੀਰ ਨੂੰ ਸਿਹਤਮੰਦ ਰੱਖਣਾ ਚਾਹੁੰਦੇ ਹੋ ਤਾਂ ਸਰਦੀਆਂ ਵਿੱਚ ਗੁੜ ਦਾ ਇਸਤੇਮਾਲ ਜ਼ਰੂਰ ਕਰੋ। ਨੰਬਰ 24, ਰਾਤ ਦਾ ਭਿਉਂਤਾ ਹੋਇਆ ਅੱਧਾ ਚਮਚ ਕੱਚਾ ਜੀਰਾ ਸਵੇਰੇ ਖਾਲੀ ਪੇਟ ਚਬਾ ਕੇ ਉੱਪਰ ਦੀ ਉਹੀ ਜੀਰੇ ਵਾਲਾ ਪਾਣੀ ਪੀ ਲਓ, ਤੇਜ਼ਾਬ ਬਣਨਾ ਬੰਦ ਹੋ ਜਾਵੇਗਾ। ਨੰਬਰ 25, ਗੁੜ ਦੇ ਨਾਲ ਮੇਥੀ ਦੀ ਸਬਜ਼ੀ ਪਕਾ ਕੇ ਖਾਣ ਨਾਲ ਗਠੀਆ ਰੋਗ ਦਾ ਪ੍ਰਭਾਵ ਘੱਟ ਹੋ ਜਾਂਦਾ ਹੈ ਅਤੇ ਹੌਲੀ-ਹੌਲੀ ਇਹ ਖਤਮ ਵੀ ਹੋ ਜਾਂਦਾ ਹੈ। ਨੰਬਰ 26, ਰਾਤ ਨੂੰ ਹਮੇਸ਼ਾ ਪੱਤੇਦਾਰ ਸਬਜ਼ੀਆਂ ਅਤੇ ਰੋਟੀ ਆਦਿ ਦਾ ਸੇਵਨ ਕਰੋ, ਕਿਉਂਕਿ ਇਹ ਆਸਾਨੀ ਨਾਲ ਪਚ ਜਾਂਦੀਆਂ ਹਨ। ਨੰਬਰ 27, ਲਸਣ ਦੇ ਰਸ ਵਿੱਚ ਨਮਕ ਪਾ ਕੇ ਪੀਣ ਨਾਲ ਪੇਟ ਦਾ ਦਰਦ ਗਾਇਬ ਹੋ ਜਾਂਦਾ ਹੈ। ਨੰਬਰ 28, ਖਾਣਾ ਜ਼ਮੀਨ 'ਤੇ ਬੈਠ ਕੇ ਖਾਣ ਨਾਲ ਕਦੇ ਵੀ ਮੋਟਾਪਾ ਨਹੀਂ ਵਧੇਗਾ। ਨੰਬਰ 29, ਪਿਆਜ਼ ਕੱਟਣ ਤੋਂ ਬਾਅਦ ਉਸ 'ਤੇ ਥੋੜ੍ਹਾ ਜਿਹਾ ਨਿੰਬੂ ਨਿਚੋੜੋ ਅਤੇ ਇਸ ਦੇ ਖਾਣੇ ਦੇ ਨਾਲ ਸੇਵਨ ਕਰਨ ਦੇ ਨਾਲ ਬਦਹਜ਼ਮੀ ਦੀ ਦਿੱਕਤ ਦੂਰ ਹੋ ਜਾਂਦੀ ਹੈ। ਨੰਬਰ 30, ਨਾਰੀਅਲ ਦੇ ਤੇਲ ਨੂੰ ਦਾੜ੍ਹੀ ਵਾਲੀ ਜਗ੍ਹਾ 'ਤੇ ਹਰ ਰੋਜ਼ ਮਾਲਿਸ਼ ਕਰਨ ਨਾਲ ਦਾੜ੍ਹੀ ਸੰਘਣੀ ਹੋ ਜਾਂਦੀ ਹੈ। ਨੰਬਰ 31, ਸਵੇਰੇ ਉੱਠਣ ਤੋਂ ਬਾਅਦ ਇੱਕ ਗਲਾਸ ਹਲਕਾ ਗੁਨਗੁਨਾ ਪਾਣੀ ਜ਼ਰੂਰ ਪੀਓ ਅਤੇ ਇਸ ਪਾਣੀ ਦੇ ਗਲਾਸ ਨੂੰ ਪੀਣ ਤੋਂ ਬਾਅਦ ਹੀ ਬੁਰਸ਼ ਕਰਨਾ ਚਾਹੀਦਾ ਹੈ। ਨੰਬਰ 32, ਜੇਕਰ ਤੁਹਾਡੇ ਖੂਨ ਵਿੱਚ ਖਰਾਬੀ ਹੈ ਤਾਂ ਕੱਦੂ ਦੀ ਸਬਜ਼ੀ ਬਗੈਰ ਨਮਕ ਦੇ ਉਬਲੀ ਹੋਈ ਖਾਣ ਨਾਲ ਖੂਨ ਦੀ ਖਰਾਬੀ ਦੂਰ ਹੋ ਜਾਂਦੀ ਹੈ। ਨੰਬਰ 33, ਜ਼ਿਆਦਾ ਝੁਕ ਕੇ ਪੜ੍ਹਨ ਨਾਲ ਫੇਫੜੇ, ਰੀੜ੍ਹ ਦੀ ਹੱਡੀ ਅਤੇ ਅੱਖਾਂ ਦੀ ਰੌਸ਼ਨੀ ਉੱਪਰ ਬਹੁਤ ਬੁਰਾ ਅਸਰ ਪੈਂਦਾ ਹੈ। ਨੰਬਰ 34, ਪੱਕੇ ਹੋਏ ਜਾਮਣ ਦਾ ਸ਼ਰਬਤ ਪੀਣ ਨਾਲ ਪੇਟ ਦਾ ਦਰਦ ਬਿਲਕੁਲ ਠੀਕ ਹੋ ਜਾਂਦਾ ਹੈ।
ਨੰਬਰ 35, ਜੇਕਰ ਤੁਹਾਡੇ ਸਰੀਰ ਵਿੱਚ ਵਿਟਾਮਿਨ ਡੀ ਦੀ ਕਮੀ ਹੋ ਜਾਵੇ ਤਾਂ ਸਵੇਰੇ ਸੂਰਜ ਦੀ ਰੌਸ਼ਨੀ ਵਿੱਚ ਜ਼ਰੂਰ ਬੈਠੋ। ਸਵੇਰੇ ਸੂਰਜ ਦੀ ਰੌਸ਼ਨੀ ਵਿੱਚ ਬੈਠਣ ਨਾਲ ਵਿਟਾਮਿਨ ਡੀ ਦੀ ਕਮੀ ਕਦੇ ਵੀ ਨਹੀਂ ਹੁੰਦੀ। ਨੰਬਰ 36, ਜੇਕਰ ਤੁਹਾਡੀਆਂ ਅੱਖਾਂ ਵਿੱਚੋਂ ਪਾਣੀ ਵਗਣਾ ਸ਼ੁਰੂ ਹੋ ਜਾਂਦਾ ਹੈ ਤਾਂ ਇਸ ਦਾ ਮਤਲਬ ਤੁਹਾਡੀ ਨਿਗਾਹ ਕਮਜ਼ੋਰ ਹੋ ਚੁੱਕੀ ਹੈ। ਫਿਰ ਤੁਸੀਂ ਤੁਰੰਤ ਡਾਕਟਰ ਦੀ ਸਲਾਹ ਜ਼ਰੂਰ ਲਓ। ਨੰਬਰ 37, ਜ਼ਿਆਦਾ ਸੋਚਣ ਅਤੇ ਟੈਨਸ਼ਨ ਲੈਣ ਵਾਲੇ ਲੋਕਾਂ ਦੇ ਚਿਹਰੇ ਉੱਤੇ ਛਾਈਆਂ ਪੈ ਜਾਂਦੀਆਂ ਹਨ। ਨੰਬਰ 38, ਖਾਣਾ ਖਾਣ ਤੋਂ ਬਾਅਦ ਸਾਨੂੰ ਇਸ ਲਈ ਨੀਂਦ ਆਉਂਦੀ ਹੈ ਕਿਉਂਕਿ ਖੂਨ ਦਾ ਵਹਾਅ ਹੌਲੀ ਹੋ ਜਾਂਦਾ ਹੈ। ਨੰਬਰ 39, 2 ਗ੍ਰਾਮ ਜਵੈਣ ਅਤੇ ਚੁਟਕੀ ਕਾਲਾ ਨਮਕ ਗਰਮ ਪਾਣੀ ਦੇ ਵਿੱਚ ਪਾ ਕੇ ਪੀਓ ਤਾਂ ਪੇਟ ਦਰਦ ਛੂ ਮੰਤਰ ਹੋ ਜਾਵੇਗਾ। ਨੰਬਰ 40, ਗਰਮ ਦੁੱਧ ਦੇ ਵਿੱਚ ਸੌਂਫ ਪਾ ਕੇ ਪੀਣ ਨਾਲ ਕਮਰ ਦਰਦ ਤੋਂ ਰਾਹਤ ਮਿਲਦੀ ਹੈ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।